ਹਾਂਜੀ ਮਿੱਤਰ ਪਿਆਰਿਓ, ਮੈਂ ਤੁਹਾਡਾ ਸੁਖਦੀਪ ਸਿੰਘ। ਆਪਾਂ ਖੜ੍ਹੇ ਹਾਂ BHP, ਮਤਲਬ ਕਿ ਬਾਬਾ ਹੀਰਾਪੁਰੀ ਜੀ ਦਾ ਡੇਰਾ, ਪਿੰਡ ਬੀਰ ਕਲਾਂ, ਬਾਬਾ ਖੁਸ਼ੀ ਨਾਥ ਜੀ ਦੇ ਨਾਲ। ਤੇ ਬਾਬਾ ਖੁਸ਼ੀ ਨਾਥ ਜੀ ਦਾ ਸੁਭਾਅ ਤੇ ਬਾਬਾ ਖੁਸ਼ੀ ਨਾਥ ਜੀ ਦੇ ਕੰਮ ਦੇਖ ਕੇ ਜੀ ਕਰਿਆ ਕਿ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਨੇ ਤੁਹਾਡੇ ਨਾਲ ਸ਼ੇਅਰ ਕੀਤੀਆਂ ਜਾਣ, ਹਨਾ। ਬਾਬਾ ਖੁਸ਼ੀ ਨਾਥ ਜੀ ਨੇ ਜਿਹੜੇ ਬਹੁਤ ਜ਼ਿਆਦਾ ਠੰਡੇ ਸੁਭਾਅ ਦੇ ਨੇ, ਬਹੁਤ ਮਿੱਠੇ ਸੁਭਾਅ ਦੇ ਨੇ, ਹਰ ਇੱਕ ਨੂੰ ਬੜਾ ਮਿੱਠਾ ਪਿਆਰਾ ਬੋਲਦੇ ਨੇ। ਜਿਹੜੀ ਮਿਸਾਲ ਉਹਦੀ, ਜਿਹੜਾ ਤੁਹਾਨੂੰ ਮੈਂ ਕਿਹਾ ਵੀ ਮਿੱਠਾ ਬੋਲਦੇ ਨੇ, ਠੰਡੇ ਸੁਭਾਅ ਦੇ ਨੇ, ਮਿਲਾਪੜੇ ਸੁਭਾਅ ਦੇ ਨੇ, ਹਰ ਇੱਕ ਨੂੰ ਚਾਹੁੰਦੇ ਨੇ, ਉਹ ਚਾਹੁਣ ਦੀ ਮਿਸਾਲ ਤੁਹਾਡੇ ਸਾਹਮਣੇ ਆ। ਜਿਵੇਂ ਆਪਣੇ ਆਪਾਂ ਕਹਿ ਦਿੰਦੇ ਨਾ ਗੱਡੀਆਂ ਵਾਲੇ ਵੀਰ, ਹਨਾ, ਵੀ ਇਹ ਉਹ ਭਰਾ ਨੇ, ਉਹ ਭੈਣਾਂ ਨੇ ਜਿਹੜੇ ਇੱਥੇ ਝਾੜੋਂ ਚੀਮੇ, ਇੱਥੇ ਪਹਿਲਾਂ ਇਹਨਾਂ ਦਾ ਡੇਰਾ ਹੁੰਦਾ ਸੀਗਾ, ਉੱਥੇ ਸੀਗੇ ਤੇ ਹੁਣ ਇਹ ਇੱਥੇ ਬਾਬਾ ਹੀਰਾ ਪੁਰੀ ਜੀ ਦੇ ਡੇਰੇ ਦੇ ਵਿੱਚ ਇੱਥੇ ਆਏ ਹੋਏ ਨੇ। ਆਓ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ੍ਰੀ।
ਭੈਣੇ, ਕਿੰਨੇ ਦਿਨ ਹੋ ਗਏ ਤੁਹਾਨੂੰ ਇੱਥੇ ਆਏ ਨੂੰ?
ਇੱਥੇ ਸਾਨੂੰ 10 ਦਿਨ ਹੋ ਗਏ ਵੀਰੇ, ਸ਼ਨੀਵਾਰ ਨੂੰ ਆਏ ਥੇ।
ਅੱਛਾ, ਪਹਿਲਾਂ ਕਿੱਥੇ ਸੀ ਭੈਣੇ ਤੁਸੀਂ?
ਪਹਿਲੇ ਚੀਮੇ ਥੇ, ਫਿਰ ਉਹਦੇ ਬਾਅਦ ਝਾੜੋਂ ਗਏ ਥੇ।
ਅੱਛਾ।
ਹਰਿਆਣੇ ਤੇ ਰਹਿੰਦੇ ਥੇ।
ਕੰਮ ਕਾਰ ਕਿਵੇਂ ਚੱਲਦਾ ਭੈਣੇ ਤੁਹਾਡਾ?
ਕੰਮ ਜੀ ਜਮਾ ਹੀ ਘੱਟ ਹੈਗਾ, ਤਾਂ ਹੀ ਗਰੀਬੀ ਕਰਕੇ ਇੱਥੇ ਡੇਰੇ ਤੇ ਬੈਠੇ ਹਾਂ।
ਕੰਮ ਬੰਦ ਆ ਬਿਲਕੁਲ ਹੀ ਤੁਹਾਡਾ?
ਕੰਮ ਬਿਲਕੁਲ ਬੰਦ ਹੈ, ਰਹਿਣ ਨੂੰ ਥਾਂ ਵੀ ਨਹੀਂ ਹੈ ਵੀਰੇ।
ਅੱਛਾ।
ਔਰ ਤਾਂ ਹੀ ਬਾਬੇ ਦੇ ਬੈਠੇ ਹਾਂ।
ਤੁਹਾਨੂੰ ਕਿਹਨੇ ਦੱਸਿਆ ਬਈ ਵੀ ਉੱਥੇ ਡੇਰੇ ਵਗ ਜਾਓ ਬਾਈ?
ਅਸੀਂ ਇੱਕ ਦੋ ਵਾਰੀ ਆਏ ਥੇ। ਦਾਣਾ ਪਾਣੀ ਲਿਖੇ, ਇੱਕ ਦੋ ਵਾਰੀ ਆਏ ਥੇ ਪਹਿਲੇ, ਫਿਰ ਇੱਧਰ ਬਸ ਇਹਦੀ ਕਿਰਪਾ ਹੋ ਗਈ, ਇੱਧਰ ਦੇ ਲੰਘਦੇ ਲੰਘਦੇ ਫਿਰ ਇੱਧਰ ਆ ਗਏ।
ਠੀਕ ਹੈ। ਜਿੱਦਣ ਦੇ ਹੁਣ ਬਾਈ ਤੁਸੀਂ ਡੇਰੇ ਆਏ ਹੋ, ਕੋਈ ਐਂ ਤਾਂ ਨਹੀਂ ਹੈਗੀ ਗੱਲ ਵੀ ਤੁਹਾਨੂੰ ਕੋਈ ਘੂਰ ਕੱਪ ਕਿਸੇ ਵੱਲੋਂ ਕੋਈ?
ਨਹੀਂ, ਨਹੀਂ, ਕਿਸੇ ਵੀ ਚੀਜ਼ ਦੀ ਇੰਨੀ ਕਮੀ ਨਹੀਂ ਹੈਗੀ ਸਾਨੂੰ।
ਅੱਛਾ।
ਇੰਨੀ ਚੀਜ਼ ਦੀ ਕਮੀ ਨਹੀਂ।
ਮਨ ਖੁਸ਼ ਆ ਆਪਣੇ ਡੇਰੇ ਆ ਕੇ?
ਸਾਡਾ ਮਨ ਖੁਸ਼ ਹੈ ਬਿਲਕੁਲ, ਚਾਹੇ ਭੁੱਖੇ ਵੀ ਬੈਠੇ ਨਾ ਤਾਂ ਵੀ ਰੱਜੇ ਵਰਗੇ ਹੁੰਦੇ ਆ।
ਬਿਲਕੁਲ। ਤੇ ਭੈਣੇ, ਇੱਕ ਦੋ ਗੱਲਾਂ ਤੁਹਾਡੇ ਨਾਲ ਹੋਰ ਸਾਂਝੀਆਂ ਕਰਨੀਆਂ ਨੇ, ਜਿਵੇਂ ਤੁਸੀਂ ਕਹਿ ਰਹੇ ਹੋ ਵੀ ਸਾਡੇ ਨਾਲ ਮੁਟਿਆਰ ਕੁੜੀਆਂ ਨੇ, ਹਨਾ, ਜਵਾਨ ਕੁੜੀਆਂ ਨੇ, ਤੁਹਾਨੂੰ ਇੱਥੇ ਕੋਈ ਜਿਵੇਂ ਆਹ ਮੁੰਡੇ ਫਿਰਦੇ ਨੇ ਨਾ, ਕੋਈ ਲੱਗਦੀ ਤਾਂ ਨਹੀਂ ਕਿਸੇ ਪਾਸੋਂ
ਨਹੀਂ, ਨਹੀਂ, ਸਾਡੇ ਭਾਈਆਂ ਵਰਗੇ ਨਾ, ਸਾਡੀ ਕੁੜੀਆਂ ਨੂੰ ਇਹ ਘੁਰ ਕੇ ਵੀ ਨਹੀਂ ਦੇਖਦੇ, ਬੋਲਣਾ ਤਾਂ ਦੂਰ ਹੈਗਾ।
ਸੋ ਮਿੱਤਰੋ, ਮੇਨ ਗੱਲ ਇਹ ਆ ਵੀ ਇਹ ਸਵਾਲ ਮੈਂ ਤਾਂ ਪੁੱਛੇ ਨੇ ਕਿਉਂਕਿ ਬਾਬਾ ਜੀ ਸਭ ਨੂੰ ਆਪਦੇ ਜਵਾਕ ਮੰਨਦੇ ਆ। ਜਿੰਨੇ ਇਹ ਮੁੰਡੇ ਫਿਰਦੇ ਆ ਹਨਾ, ਜਿੰਨੀਆਂ ਇਹ ਕੁੜੀਆਂ ਫਿਰਦੀਆਂ ਨੇ, ਸਾਰੇ ਬਾਬਾ ਜੀ ਨੇ ਆਪਦੇ ਬੱਚੇ ਮੰਨੇ ਹੋਏ ਆ।
ਬੱਚੇ ਮੰਨੇ ਹੈਗੇ।
ਬਾਬਾ ਜੀ ਦੀ ਮਤਲਬ ਕਿ ਨਿਗਾਹ ਤੋਂ ਇੱਕ ਵੀ ਬੱਚਾ ਉਰਾਂ ਪਰਾਂ ਕੋਈ ਹਰਕਤ ਨਹੀਂ ਕਰ ਸਕਦਾ। ਇੰਨੀ ਕੁ ਮਤਲਬ ਕਿ ਬਾਬਾ ਜੀ ਦੀ ਪਾਵਰ ਆ, ਜਾਂ ਆਪਾਂ ਸਿੱਧੀ ਕਹੀਏ ਵੀ ਸ਼ਕਤੀ ਆ, ਹਨਾ। ਬਾਬਾ ਜੀ ਦੀ ਸ਼ਕਤੀ ਤੋਂ ਚੱਲ ਕੇ ਮੇਨ ਗੱਲ ਇਹ ਹੈ ਬਾਬਾ ਜੀ, ਜਿਹੜੇ ਤਰੀਕੇ ਨਾਲ ਪਹਿਲਾਂ ਤੁਹਾਨੂੰ ਦੱਸਿਆ ਸੀ, ਮਿਲਾਪੜੇ ਸੁਭਾਅ ਦੇ ਨੇ, ਕੋਈ ਨਹੀਂ ਬਾਈ ਪਰਦੇਸੀਆਂ ਨੂੰ ਬਿਠਾਉਂਦਾ। ਬਾਬਾ ਜੀ, ਅਸੀਂ ਜਾਂਦੇ ਹਾਂ ਨਾ ਕਿਤੇ ਵੀ ਸਰਾਵਾਂ ਦੇ ਵਿੱਚ ਜਾਈਏ, ਕਿਤੇ ਮਰਜ਼ੀ ਕਿਸੇ ਗੁਰੂ ਘਰ ਵਗ ਜਾਈਏ ਨਾ, ਉੱਥੇ ਆਪਾਂ ਨੂੰ ਆਖਣਗੇ ਵੀ ਆਧਾਰ ਕਾਰਡ ਦਿਓ, ਇੱਕ ਦਿਨ ਤੋਂ ਵੱਧ ਨਹੀਂ ਰੱਖਦਾ ਜੀ ਅਗਲਾ ਕਮਰੇ 'ਚ, ਉਹਦਾ ਵੀ ਕਿਰਾਇਆ ਲੈਂਦੇ ਨੇ। ਸੋ ਮਿੱਤਰੋ, ਮੇਨ ਵੱਡੀ ਗੱਲ ਇਹ ਆ ਵੀ ਜੇ ਇੱਕ ਦਿਨ ਵੀ ਰਹਿਣਾ ਹੋਵੇ ਨਾ ਕਿਸੇ ਨੇ, ਉਹਦੇ ਵੀ ਪਹਿਚਾਣ ਪੱਤਰ ਲੈਂਦੇ ਨੇ। ਮੇਨ ਗੱਲ ਸਭ ਤੋਂ ਵੱਡੀ ਬਾਬਾ ਜੀ ਦੀ, ਇਹਨਾਂ ਦਾ ਕੋਈ ਪਹਿਚਾਣ ਪੱਤਰ ਨਹੀਂ ਬਾਬਾ ਜੀ ਨੇ ਪੁੱਛਿਆ, ਸਾਰਾ ਟੱਬਰ ਬਿਠਾ ਰੱਖਿਆ, ਸਾਰੇ ਟੱਬਰ ਨੂੰ ਖਾਣ ਪੀਣ ਨੂੰ ਸਾਰੇ। ਆ ਹੁਣ ਮੇਰੇ ਸਾਹਮਣੇ ਬਾਬਾ ਜੀ ਨੇ ਇਹਨਾਂ ਨੂੰ 500 ਰੁਪਈਆ ਵੀ ਦਿੱਤਾ ਵੀ ਲੈ ਭਾਈ ਆਪਦਾ ਦੁੱਧ ਬਾਧ ਲਿਆਓ। 5-500 ਰੁਪਈਆ ਦੇਣਾ ਕੋਈ ਨਿੱਕੀ ਮੋਟੀ ਗੱਲ ਨਹੀਂ ਬਾਬੇ, 10 ਰੁਪਈਏ ਨਹੀਂ ਦੇ ਸਕਦਾ ਕੋਈ, ਇਹ ਵੀ ਕੋਈ ਦਿਲ ਵਾਲੀ ਹੈ। ਇੱਕ ਮੈਂ ਹੋਰ ਵੱਡੀ ਗੱਲ ਦੇਖਦਾ ਨਾ ਬਾਬਾ ਜੀ ਦੀ, 5-10 ਹਜ਼ਾਰ ਰੁਪਈਆ ਬਾਬਾ ਜੀ ਰੋਜ਼ ਵਾਂਗੂ ਵੰਡ ਦਿੰਦੇ ਨੇ, ਹਨਾ ਬਾਬਾ ਜੀ?
ਗਰੀਬਾਂ ਦੇ ਵਿੱਚ ਕੋਈ ਭੈਣ ਆ ਗਈ, ਕੋਈ ਭਾਈ ਆ ਗਿਆ, ਮੈਂ ਦੇਖਿਆ ਬਾਬਾ ਜੀ ਕੱਢਦੇ ਨੇ ਜਿੰਨੇ ਜੇਬ 'ਚ ਹੁੰਦੇ ਨੇ, ਲੈ ਭਾਈ, ਲੈ ਭਾਈ, ਜਿੰਨੇ ਕੁ ਮੱਥਾ ਟੇਕਦੇ ਨੇ ਓਨੀ ਬਾਬਾ ਜੀ ਆਥਣ ਨੂੰ ਲਾ ਦਿੰਦੇ ਆ। ਸੋ ਮਿੱਤਰੋ, ਸੁਭਾਅ ਬਹੁਤ ਨੇਕ ਹੈ। ਇੱਕ ਵਾਰੀ ਜਿੰਨੇ ਵੀ ਆਪਣੀ ਵੀਡੀਓ ਦੇਖਣ ਵਾਲੇ ਮਿੱਤਰ ਪਿਆਰੇ ਨੇ ਨਾ, ਜਰੂਰ ਬਾਬਾ ਜੀ ਦਾ ਦਰਸ਼ਨ ਕਰਕੇ ਜਾਇਓ। ਹੀਰਾਪੁਰੀ ਡੇਰਾ ਬੀਰ ਕਲਾਂ ਦੇ ਵਿੱਚ ਹੈ। ਲੋਕੇਸ਼ਨ ਮੈਂ ਥੱਲੇ ਮੈਂਸ਼ਨ ਕਰ ਦੂੰਗਾ। ਇੰਨੇ ਮਲਾਪੜੇ ਸੁਭਾਅ ਦੇ ਨੇ, ਤੁਹਾਡੀ ਰੂਹ ਖੁਸ਼ ਹੋ ਜਾਊਗੀ। ਇੱਕ ਵਾਰੀ ਬਾਬਾ ਜੀ ਤੇ ਕੈਮਰਾ ਮਾਰ ਕੇ ਬਾਬਾ ਜੀ ਦੇ ਦਰਸ਼ਨ ਕਰਵਾ ਦੇ ਵੀਡੀਓ ਦੇ ਰਾਹੀਂ ਸਾਰਿਆਂ ਨੂੰ। ਦਰਸ਼ਨ ਹੋ ਗਏ ਮਿੱਤਰੋ, ਜਿਹਨੂੰ ਜਿਹਨੂੰ ਦਰਸ਼ਨ ਹੋ ਗਏ, ਜੈ ਬਾਬਾ ਹੀਰਾਪੁਰੀ ਜੀ ਕਮੈਂਟਾਂ ਦੇ ਵਿੱਚ ਜਰੂਰ ਲਿਖਿਓ। ਤੁਹਾਨੂੰ ਸਾਡੀ ਵੀਡੀਓ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।